ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਚੱਲੇ ਹਾਂ ਦੂਜੀ ਵਾਰੀ ਪਾਕਿਸਤਾਨ ਕਰਤਾਰਪੁਰ ਸਾਹਿਬ, ਤੇ ਤੁਹਾਨੂੰ ਦਿਖਾਏਂਗੇ ਉੱਥੇ ਸਾਰਾ, ਤੇ ਨਾਲੇ ਕਿੰਨਾ ਖਰਚਾ ਆਉਂਦਾ, ਕਿਵੇਂ ਕਿਆ ਕਾਗਜ਼ ਪੱਤਰ, ਉਹ ਸਾਰਾ ਦੱਸਾਂਗੇ। ਆਓ ਚੱਲੀਏ। ਹਾਂਜੀ ਵੀਰ ਜੀ।
ਹਾਂਜੀ।
ਇਹ ਆ ਭਾਈ ਸਾਡੇ ਰਥ ਦੇ ਸਾਰਥੀ ਵੀਰ ਸਾਡਾ।
ਜਾ ਰਹੇ ਹੋ ਦਰਸ਼ਨਾਂ ਨੂੰ ਕਰਤਾਰਪੁਰ ਸਾਹਿਬ ਹੈ ਜੀ?
ਹਾਂਜੀ ਹਾਂਜੀ ਹਾਂਜੀ।
ਉਹਨਾਂ ਦੀ ਕਰੋਨਾ ਰਿਪੋਰਟ ਹੈਗੀ ਆ।
ਹਾਂਜੀ ਸਾਧ ਸੰਗਤ ਜੀ, ਮਾਛੀਵਾੜਾ ਸਾਹਿਬ ਤੋਂ ਚੱਲ ਕੇ ਰਸਤੇ ਤੇ ਗੁਰੂ ਘਰਾਂ ਦੇ ਦਰਸ਼ਨ ਕਰਦੇ ਹੋਏ ਹੁਣ ਆਪਾਂ ਪਹੁੰਚ ਗਏ ਡੇਰਾ ਬਾਬਾ ਨਾਨਕ ਗੁਰਦਾਸਪੁਰ ਸਾਹਿਬ, ਗੁਰਦਾਸਪੁਰ ਵਿੱਚ। ਤੇ ਇੱਥੇ ਹੁਣ ਪਹਿਲਾਂ ਕਰਦੇ ਹਾਂ ਗੁਰੂ ਮਹਾਰਾਜ ਦੇ ਦਰਸ਼ਨ, ਤੇ ਇੱਥੇ ਦਰਸ਼ਨ ਕਰਨ ਤੋਂ ਬਾਅਦ ਰਾਤ ਆ ਜਿਹੜੀ ਇੱਥੇ ਹੀ ਗੁਜ਼ਾਰਨੀ ਆ। ਇੱਥੇ ਆਪਾਂ ਨੂੰ ਦੋ ਵੱਡੇ ਹਾਲ ਆ ਜਿਹੜੇ ਉਹ ਰਾਤ ਗੁਜ਼ਾਰਨ ਲਈ ਗੁਰੂ ਘਰ ਦੇ ਵਿੱਚ ਮਿਲ ਗਏ ਸੀ। ਸੋ ਤੁਸੀਂ ਵੀ ਜਦੋਂ ਆਓ ਤਾਂ ਡੇਰਾ ਬਾਬਾ ਨਾਨਕ ਵਿਖੇ ਪਹਿਲੀ ਰਾਤ ਗੁਜ਼ਾਰੋ ਤੇ ਸਵੇਰੇ ਫਿਰ ਦੇਖੋ ਆਪਾਂ ਨੇ ਹੁਣ ਚਾਲੇ ਪਾ ਤੇ ਕਰਤਾਰਪੁਰ ਸਾਹਿਬ ਪਾਕਿਸਤਾਨ ਜਾਣ ਲਈ। ਪਹਿਲਾਂ ਆਪਾਂ ਜਾਣਾ ਡੇਰਾ ਬਾਬਾ ਨਾਨਕ ਦੇ, ਜੋ ਡੇਰਾ ਬਾਬਾ ਨਾਨਕ ਦਾ ਕਰਤਾਰਪੁਰ ਸਾਹਿਬ ਕੋਰੀਡੋਰ ਬਣਿਆ ਹੋਇਆ, ਉਹ ਇੱਥੋਂ ਇੱਕ ਕਿਲੋਮੀਟਰ ਆ। ਤੇ ਆਹ ਪਹਿਲੀ ਚੈੱਕ ਪੋਸਟ ਆ, ਇੱਥੇ ਆਪਾਂ ਨੂੰ ਰੋਕ ਲਿਆ ਕਿਉਂਕਿ ਨੌ ਵਜੇ ਐਂਟਰੀ ਆ, ਹਲੇ ਵੀਹ ਮਿੰਟ ਰਹਿੰਦੇ ਤੇ। ਸੋ ਥੋੜ੍ਹੀ ਬਹੁਤ ਕਿਣਮਣ ਕਣ ਕਣੀ ਵੀ ਹੋ ਰਹੀ ਸੀ, ਸੰਗਤਾਂ ਭਾਈ ਹਲੇ ਖੜ੍ਹੀਆਂ ਤੇ ਨੌ ਵਜੇ ਆਪਾਂ ਨੂੰ ਇਹ ਹੁਣ ਅੱਗੇ ਭੇਜਣਗੇ। ਚਲੋ ਹੁਣ ਚੱਲੀਏ ਅੱਗੇ। ਅੱਗੇ ਆ ਗਈ ਦੂਜੀ ਚੈੱਕ ਪੋਸਟ। ਇੱਥੇ ਵੀ ਬੀ ਐਸ ਐਫ ਬੜੀ ਬਰੀਕੀ ਨਾਲ ਜਾਂਚ ਕਰਦੀ ਆ ਕਾਗਜ਼ਾਂ ਪੱਤਰਾਂ ਦੀ। ਲਓ ਜੀ, ਖੁੱਲ੍ਹ ਗਿਆ ਗੇਟ।
ਚੱਲੀਏ ਸਰਪੰਚ ਸਾਹਿਬ।
ਉਹ ਸਾਹਮਣੇ ਦਿਖ ਰਿਹਾ ਸਿਡਨੀ ਦੇ ਓਪੇਰਾ ਹਾਊਸ ਵਰਗਾ ਕਰਤਾਰਪੁਰ ਸਾਹਿਬ ਕੋਰੀਡੋਰ, ਤੇ ਇੱਧਰ ਉਹ ਜਿਹੜਾ ਸਾਹਮਣੇ ਗੁਰੂ ਘਰ ਆ, ਇੱਥੇ ਭਾਈ ਜਿਹੜੇ ਦੂਰਬੀਨ ਰਾਹੀਂ ਆ ਉਹ ਦਰਸ਼ਨ ਕਰਾਏ ਜਾਂਦੇ ਆ ਕਰਤਾਰਪੁਰ ਸਾਹਿਬ ਗੁਰੂ ਘਰ ਦੇ। ਜਿਨ੍ਹਾਂ ਕੋਲ ਪਾਸਪੋਰਟ ਨਹੀਂ ਹਨ ਉਹ ਉੱਥੇ ਦੂਰਬੀਨ ਰਾਹੀਂ ਦਰਸ਼ਨ ਕਰ ਸਕਦੇ ਆ। ਲਓ ਜੀ, ਆਪਾਂ ਪਹੁੰਚ ਗਏ। ਆਪਾਂ ਪਹੁੰਚ ਗਏ ਕਰਤਾਰਪੁਰ ਕੋਰੀਡੋਰ। ਹੁਣ ਅੱਗੇ ਦਾ ਦਿਖਾਉਂਦੇ ਆ ਜੀ ਤੁਹਾਨੂੰ ਸਾਰਾ। ਡੇਰਾ ਬਾਬਾ ਨਾਨਕ ਦਾ ਜੋ ਕਰਤਾਰਪੁਰ ਸਾਹਿਬ ਕੋਰੀਡੋਰ ਆ, ਸੰਗਤਾਂ 'ਚ ਬੜਾ ਉਤਸ਼ਾਹ ਏ।
ਸੋ ਇੱਕ ਗਰੁੱਪ ਫੋਟੋ ਤੇ ਵੀਡੀਓ ਸਾਰੀ ਸੰਗਤ ਦੀ ਬਣਾਈ ਗਈ ਤੇ ਰਸਦਾਂ ਜਿਹੜੀਆਂ ਆਪਾਂ ਉੱਥੇ ਲੰਗਰਾਂ 'ਚ ਪਾਉਣ ਲਈ ਨਾਲ ਲੈ ਕੇ ਆਏ ਹਾਂ ਤੇ ਰਸਦਾਂ ਤੁਸੀਂ ਸਮਾਨ ਇੱਥੋਂ ਵੀ ਖਰੀਦ ਸਕਦੇ ਆ। ਇੱਥੇ ਵੀ ਇਹਨਾਂ ਨੇ ਜੋ ਸਮਾਨ ਆ ਉਹ ਰੱਖਿਆ ਹੋਇਆ ਵਿਕਰੀ ਕਰਨ ਦੇ ਲਈ। ਦੇਖੋ ਜੀ ਟਰਮੀਨਲ ਡੇਰਾ ਬਾਬਾ ਨਾਨਕ ਦਾ। ਸੋ ਸਾਰੀ ਸੰਗਤ ਪਹੁੰਚ ਗਈ ਭਾਈ। ਅੱਗੇ ਜਾ ਕੇ ਫੇਰ ਜਾਂਚ ਹੋਣੀ ਆ ਬਹੁਤ ਬਰੀਕੀ ਨਾਲ। ਦੇਖੋ, ਇਹ ਬਾਬਾ ਜੀ ਤੇ ਬੇਬੇ ਜੀ ਵਿਚਾਰੇ ਬੰਬੇ ਤੋਂ ਆਏ ਸੀ। ਪਾਸਪੋਰਟ ਇਹਨਾਂ ਨੇ ਰੀਨਿਊ ਕਰਾਏ ਤੇ ਉਹ ਨਵੇਂ ਘਰਾਂ ਭੁੱਲ ਆਏ, ਪੁਰਾਣੇ ਲੈ ਆਏ ਤੇ ਇੱਥੇ ਆ ਕੇ ਹੁਣ ਇਹਨਾਂ ਨੂੰ ਵਾਪਸ ਭੇਜਤਾ। ਲਓ ਜੀ, ਅੰਦਰ ਆ ਗਏ ਹੁਣ, ਇਮੀਗ੍ਰੇਸ਼ਨ ਹੋਊਗੀ ਆਪਣੀ। ਇਸ ਤੋਂ ਬਾਅਦ ਚੈਕਿੰਗ ਹੋਣ ਤੋਂ ਬਾਅਦ ਸਾਰੀ ਸੰਗਤ ਨੇ ਵਾਰੀ-ਵਾਰੀ ਬਾਹਰ ਜਾਈ ਜਾਣਾ ਤੇ ਕੁਛ ਸਮਾਨ ਆਪਾਂ ਨੇ ਇੱਥੋਂ ਹੋਰ ਖਰੀਦ ਲਿਆ ਕਰਤਾਰਪੁਰ ਸਾਹਿਬ ਲੰਗਰਾਂ ਦੇ ਵਿੱਚ ਹਿੱਸਾ ਪਾਉਣ ਦੇ ਲਈ। ਸੋ ਇੱਥੇ ਵੀ ਚੈਕਿੰਗ ਬਹੁਤ ਸਖਤਾਈ ਨਾਲ ਹੁੰਦੀ ਆ। ਸੋ ਕੁਛ ਸੰਗਤਾਂ ਆ ਚੁੱਕੀਆਂ, ਕੁਛ ਹਲੇ ਪਿੱਛੇ ਆ ਜਿਨ੍ਹਾਂ ਦੀ ਚੈਕਿੰਗ ਚੱਲ ਰਹੀ ਆ। ਲਓ ਜੀ, ਇੱਥੇ ਤੋਂ ਲੱਗ ਗਈ ਸਟੈਂਪ ਤੇ ਬਾਹਰ ਆ ਗਏ ਆ। ਬੱਗੀਆਂ ਆਪਾਂ ਨੂੰ ਖੜੀਆਂ ਉਡੀਕ ਰਹੀਆਂ, ਇਹਨਾਂ ਦੇ ਵਿੱਚ ਬੈਠ ਕੇ ਹੁਣ ਆਪਾਂ ਨੇ ਇੱਥੋਂ ਅੱਗੇ ਜਾਣਾ ਹੁਣ ਜਿਹੜੀ ਆਪਣੀ ਹਿੰਦੁਸਤਾਨ ਤੇ ਪਾਕਿਸਤਾਨ ਦਾ ਬਾਰਡਰ ਆ, ਉੱਥੇ ਪਹੁੰਚਣਾ। ਆ ਲਓ ਜੀ, ਪਹੁੰਚ ਗਏ ਆਪਾਂ ਹੁਣ ਬਾਰਡਰ ਦੇ ਉੱਤੇ। ਇੱਧਰ ਆਪਣਾ ਭਾਰਤ, ਸਾਹਮਣੇ ਆ ਪਾਕਿਸਤਾਨ। ਲਓ ਜੀ, ਰੱਖਤਾ ਪਾਕਿਸਤਾਨ ਦੀ ਧਰਤੀ ਤੇ ਪਹਿਲਾ ਕਦਮ। ਸਾਹਮਣੇ ਬੱਸ ਆਪਾਂ ਨੂੰ ਖੜੀ ਉਡੀਕ ਰਹੀ ਆ। ਇਹ ਭਾਈ ਹੁਣ ਪਾਕਿਸਤਾਨ ਵਾਲਿਆਂ ਦੀ ਬੱਸ ਆ। ਇਹਨਾਂ ਨੇ ਆਪਾਂ ਨੂੰ ਅੱਗੇ ਜਿਹੜਾ ਇਹਨਾਂ ਦਾ ਪਾਕਿਸਤਾਨ ਦੀ ਇਮੀਗ੍ਰੇਸ਼ਨ ਵਾਲਿਆਂ ਦਾ ਦਫ਼ਤਰ ਆ, ਪਹਿਲਾਂ ਉੱਥੇ ਤੱਕ ਲੈ ਕੇ ਜਾਣਗੇ ਸਾਰੀਆਂ ਸੰਗਤਾਂ ਨੂੰ ਇਹ।
ਲਓ ਜੀ, welcome to Pakistan. ਉਹ ਆ ਗਿਆ ਭਾਈ ਪਾਕਿਸਤਾਨ ਵਾਲਿਆਂ ਦਾ ਇਮੀਗ੍ਰੇਸ਼ਨ ਦਫ਼ਤਰ ਆ ਜਿਹੜਾ, ਪਹੁੰਚ ਗਏ। ਪਹਿਲਾਂ ਇੱਥੇ ਆਪਾਂ ਨੇ ਇੱਕ ਵੀਹ ਡਾਲਰ ਜਿਹੜੀ ਫੀਸ ਆ ਉਹਦੀ ਰਸੀਦ ਕਟਾਉਣੀ ਆ ਅਤੇ ਕੁਛ ਸੰਗਤਾਂ ਨੇ ਕਰੰਸੀ ਚੇਂਜ ਕਰਾ ਲਈ ਖਰੀਦਦਾਰੀ ਕਰਨ ਵਾਸਤੇ। ਇੱਥੋਂ ਇੱਕ ਹਜ਼ਾਰ ਰੁਪਈਏ ਦਾ ਲਗਭਗ ਆਪਾਂ ਨੂੰ ਪਾਕਿਸਤਾਨ ਵਾਲਾ ਅਠਾਈ ਕੁ ਸੌ ਰੁਪਈਆ ਮਿਲ ਜਾਂਦਾ ਉੱਥੇ ਖਰਚਣ ਲਈ। National bank of Pakistan. ਲਓ ਜੀ, ਇਮੀਗ੍ਰੇਸ਼ਨ ਦਫ਼ਤਰ 'ਚ ਪਹੁੰਚ ਗਏ ਪਾਕਿਸਤਾਨ ਵਾਲੇ 'ਚ। ਇਹ ਬਹੁਤੀ ਜ਼ਿਆਦਾ ਚੈਕਿੰਗ ਨਹੀਂ ਕਰਦੇ ਆਪਣੇ ਵਾਲਿਆਂ ਵਾਂਗ, ਇਹ ਛੇਤੀ ਉਹ ਕੰਮ ਨਿਬੇੜ ਦਿੰਦੇ ਆ। ਆਹ ਵੀਹ ਡਾਲਰ ਦੀ ਰਸੀਦ ਮਿਲ ਗਈ, ਯਾਤਰੀ ਕਾਰਡ ਮਿਲ ਗਿਆ ਆਪਾਂ ਨੂੰ, ਇਹ ਗਲੇ ਦੇ ਵਿੱਚ ਪਾਉਣਾ ਹੁਣ। ਅਤੇ ਬੱਸ ਫੇਰ ਪਾਕਿਸਤਾਨ ਵਾਲੀ ਖੜ੍ਹੀ ਆ। ਇਹ ਬੱਸ ਰਾਹੀਂ ਆਪਾਂ ਨੇ ਹੁਣ ਜਾਣਾ ਬਾਬੇ ਨਾਨਕ ਦੇ ਦਰਬਾਰ ਤੱਕ। ਬਹੁਤ ਵਧੀਆ ਨਿੱਘੇ ਸੁਭਾਅ ਏ ਇੱਧਰ ਵਾਲਿਆਂ ਦੇ ਵੀ, ਡਰਾਈਵਰ ਵੀਰਾਂ ਦੇ ਵੀ ਅਤੇ ਹੋਰ ਵੀ ਜਿੰਨੇ ਵੀ ਸਾਨੂੰ ਉੱਥੇ ਵੀ ਬੰਦੇ ਹੋਰ ਮਿਲੇ। ਲਓ ਜੀ, ਚੱਲ ਪਏ। ਉਹੀ ਮਿੱਟੀ, ਉਹੀ ਖੇਤ, ਉਹੀ ਫਸਲਾਂ, ਬਸ ਫਰਕ ਆ ਸਿਰਫ ਵਿਚਾਲੇ ਕੰਡਾ ਤਾਰ ਦਾ, ਉਹੀ ਸਰ੍ਹੋਂ ਫੁੱਲੇ ਖੇਤ। ਦਰਸ਼ਨ ਕਰੋ ਜੀ ਰਾਵੀ ਦਰਿਆ ਦੇ। ਰਾਵੀ ਦੇ ਕੰਢੇ ਹੀ ਗੁਰੂ ਘਰ ਆ ਕਰਤਾਰਪੁਰ ਸਾਹਿਬ, ਸਾਹਮਣੇ ਦਿਖਾਈ ਦੇ ਰਿਹਾ ਬਾਬੇ ਨਾਨਕ ਦੀ ਚਰਨ ਛੋਹ ਪ੍ਰਾਪਤ ਧਰਤੀ। ਦਰਸ਼ਨ ਕਰੋ ਜੀ। ਪਹੁੰਚ ਗਏ ਆਪਾਂ ਸ਼੍ਰੀ ਕਰਤਾਰਪੁਰ ਸਾਹਿਬ। ਸੰਗਤਾਂ ਉਤਰ ਰਹੀਆਂ। ਇੱਥੋਂ ਇੱਕ ਵਾਰ ਫੇਰ ਪਾਸਪੋਰਟ ਆ ਜਿਹੜੇ ਉਹ ਸਕੈਨ ਹੋਣਗੇ। ਪਹੁੰਚ ਗਏ ਦਰਸ਼ਨੀ ਡਿਊਟੀ ਦੇ ਅੱਗੇ। ਇੱਥੇ ਸਾਰੀ ਸੰਗਤ ਪਹਿਲਾਂ ਇਕੱਠੀ ਹੋਊਗੀ, ਫਿਰ ਉਹਨਾਂ ਨੂੰ ਅਧਿਕਾਰੀ ਆ ਜੋ ਉਹ ਦੱਸਣਗੇ ਸਾਰਾ। ਸੰਗਤ ਹੋ ਗਈ ਇਕੱਠੀ ਹੁਣ।
ਜੀ, ਗੁਰੂ ਪਿਆਰੀ ਸੰਗਤ ਨੂੰ ਪਾਕਿਸਤਾਨ ਕਰਤਾਰਪੁਰ ਆਉਣ ਤੇ ਖੁਸ਼ ਆਮਦੀਦ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਆਪਣੇ ਡਾਕੂਮੈਂਟਸ, ਪਾਸਪੋਰਟ ਵਗੈਰਾ ਜਿਹੜੇ ਨੇ, ਉਹਨਾਂ ਨੂੰ ਚੰਗੇ ਤਰੀਕੇ ਨਾਲ ਸੰਭਾਲ ਲੈਣਾ ਹੈ। ਗੁਰਦੁਆਰਾ ਸਾਹਿਬ ਦੇ ਅੰਦਰ ਹੁਣ ਕਿਸੇ ਮਕਾਮ ਤੇ ਕੋਈ ਚੈਕਿੰਗ ਵਗੈਰਾ ਨਹੀਂ ਹੈ।
ਆਪਨੇ ਜਿਹੜਾ ਬਾਇਓਮੈਟ੍ਰਿਕ ਕਾਰਡ ਗਲੇ ਦੇ ਵਿੱਚ ਪਾਇਆ ਦਾ ਹੈ, ਇਹਨੂੰ ਸਾਹਮਣੇ ਸ਼ੋਅ ਕਰਕੇ ਰੱਖਣਾ ਹੈ। ਆਪ ਇੱਥੇ ਚਾਰ ਵਜੇ ਤੱਕ ਸਟੇ ਕਰ ਸਕਦੇ ਹੋ। ਟਾਈਮ ਦੀ ਪਾਬੰਦੀ ਬਹੁਤ ਜ਼ਰੂਰੀ ਹੈ। ਦਰਸ਼ਨ ਕਰਨ ਤੋਂ ਬਾਅਦ ਪਹਿਲੇ ਵੀ ਜਾਣਾ ਚਾਹੋ, ਸੇਮ ਜਿਸ ਜਗ੍ਹਾ ਤੋਂ ਤੁਸੀਂ ਐਂਟਰ ਹੋਏ ਹੋ, ਉੱਥੋਂ ਐਗਜ਼ਿਟ ਹੋ ਕੇ ਬਾਹਰ ਆਪ ਜੀ ਨੂੰ ਸਵਾਰੀ ਮਿਲ ਜੇਗੀ। ਜਿਉਂ ਹੀ ਆਪ ਜੀ ਅੰਦਰ ਇੰਟਰ ਹੋਵੋਗੇ, ਮੇਰੇ ਖੱਬੇ ਪਾਸੇ ਤੇ ਆਪ ਜੀ ਦੇ ਸੱਜੇ ਪਾਸੇ ਮੇਨ ਹਾਲ ਦੇ ਵਿੱਚ ਪਹਿਲਾ ਰੂਮ ਜੋੜਾ ਘਰ ਹੈ, ਜਿੱਥੇ ਆਪ ਜੀ ਸ਼ੂਜ਼ ਜਮ੍ਹਾਂ ਕਰਵਾਓਗੇ। ਸ਼ੂਜ਼ ਜਮ੍ਹਾਂ ਕਰਵਾਉਣ ਤੋਂ ਬਾਅਦ ਹੈਂਡ ਵਾਸ਼ ਕਰਨਾ ਚਾਹੁੰਦੇ ਹੋ, ਬਾਹਰ ਮੇਨ ਡੋਰ ਦੇ ਨਾਲ ਸੱਜੇ ਪਾਸੇ ਵਾਟਰ ਕੂਲਰ ਦੇ ਨਾਲ ਵਾਸ਼ ਬੇਸਨ ਲੱਗਾ ਦਾ ਹੈ। ਜੋੜਾ ਘਰ ਤੋਂ ਤੀਸਰਾ ਡੋਰ ਲਾਕਰ ਰੂਮ ਗਠਰੀ ਘਰ ਦਾ ਹੈ। ਲਾਕਰ ਦੀ ਸਹੂਲਤ ਇਸਤੇਮਾਲ ਕਰਨਾ ਚਾਹੁੰਦੇ ਹੋ, ਕੋਈ ਸਮਾਨ ਵਗੈਰਾ ਰੱਖਣਾ ਚਾਹੁੰਦੇ ਹੋ, ਰੱਖ ਸਕਦੇ ਹੋ। ਆਪਣੇ ਨਾਲ ਰਸਦ, ਲੰਗਰ ਵਗੈਰਾ ਦਾ ਸਮਾਨ ਲੈ ਕੇ ਆਇਓ। ਹਾਲ ਦੇ ਵਿੱਚ ਕੋਨੇ ਤੇ ਕਾਊਂਟਰ ਲੱਗਾ ਦਾ ਹੈ, ਆਪ ਉੱਥੇ ਆਪਣਾ ਸਮਾਨ ਵਗੈਰਾ ਜਮ੍ਹਾਂ ਕਰਵਾ ਸਕਦੇ ਹੋ। ਰਸਦ ਵਾਲੇ ਕਾਊਂਟਰ ਦੀ ਤਰਫ ਸੱਜੇ ਪਾਸੇ ਨੂੰ ਕੋਰੀਡੋਰ ਬਣਿਆ ਹੈ। ਥੋੜਾ ਅੱਗੇ ਚਲੋਗੇ, ਆਪ ਜੀ ਨੂੰ ਸਰੋਵਰ ਸਾਹਿਬ ਦੇ ਸਾਈਨ ਬੋਰਡ ਨਜ਼ਰ ਆਣਗੇ। ਸਰੋਵਰ ਸਾਹਿਬ ਦੇ ਅੰਦਰ ਹਰ ਕਿਸਮ ਦੀ ਸਹੂਲਤ ਮੌਜੂਦ ਹੈ। ਮੇਨ ਗੁਰਦੁਆਰਾ ਸਾਹਿਬ ਦੀ ਜਿਹੜੀ ਇਤਿਹਾਸਕ ਇਮਾਰਤ ਹੈ, ਬਿਲਕੁਲ ਸੈਂਟਰ ਦੇ ਵਿੱਚ ਹੈ, ਜਿੱਥੇ ਆਪ ਜੀ ਨੂੰ ਦਰਬਾਰ ਸਾਹਿਬ ਦੇ, ਸਮਾਧੀ ਸਾਹਿਬ ਦੇ, ਖੂਹ ਸਾਹਿਬ ਦੇ ਦਰਸ਼ਨ ਹੋਣਗੇ। ਖੂਹ ਸਾਹਿਬ ਦਾ ਪਾਣੀ ਅੰਮ੍ਰਿਤ ਜਲ ਡਿਸਪੋਜ਼ੇਬਲ ਬੋਤਲਾਂ ਦੇ ਵਿੱਚ ਪੈਕ ਕੀਤਾ ਗਿਆ ਹੈ। ਆਪ ਫ੍ਰੀ ਆਫ ਕਾਸਟ ਨਾਲ ਵੀ ਲੈ ਕੇ ਜਾ ਸਕਦੇ ਹੋ। ਗੁਰਦੁਆਰਾ ਸਾਹਿਬ ਦੇ ਕੋਲ ਖੜੇ ਹੋ ਕੇ ਆਪ ਜੀ ਸੱਜੇ ਪਾਸੇ ਨੂੰ ਵੇਖੋਗੇ, ਆਪ ਜੀ ਨੂੰ ਇੱਕ ਇਮਾਰਤ ਨਜ਼ਰ ਆਏਗੀ, ਜਿਸ ਦੇ ਫੇਸ ਦੇ ਉੱਪਰ ਲਿਖਿਆ ਹੈ ਕਰਤਾਰਪੁਰ ਕਰਤਾ ਵਸੇ ਸੰਤਨ ਕੇ ਪਾਸ। ਉਸ ਇਮਾਰਤ ਦੇ ਬਿਲਕੁਲ ਬੈਕ ਸਾਈਡ ਤੇ ਲੰਗਰ ਹਾਲ ਹੈ। ਲੰਗਰ ਹਾਲ ਦੇ ਬੈਕ ਸਾਈਡ ਤੇ ਮਾਰਕੀਟ ਹੈ। ਜਿਹੜੀ ਵਾਸ਼ਰੂਮ ਦੀ ਸਹੂਲਤ ਹੈ, ਗੁਰਦੁਆਰਾ ਸਾਹਿਬ ਦੇ ਬਿਲਕੁਲ ਬੈਕ ਸਾਈਡ ਤੇ ਬਰਾਮਦਾ ਨੁਮਾ ਬਿਲਡਿੰਗ ਹੈ, ਜਿਸ ਦੇ ਦੋਨਾਂ ਕੋਨਿਆਂ ਤੇ ਸੱਜੇ ਪਾਸੇ ਤੇ ਖੱਬੇ ਪਾਸੇ ਵਾਸ਼ਰੂਮ ਬਣੇ ਦੇ ਨੇ। ਐਕਸਟਰਾ ਜੋੜੇ ਰੱਖੇ ਨੇ, ਆਪ ਸਹੂਲਤ ਇਸਤੇਮਾਲ ਕਰ ਸਕਦੇ ਹੋ। ਦਰਸ਼ਨ ਕਰਨ ਤੋਂ ਬਾਅਦ ਅਗਰ ਆਪ ਜੀ ਆਪਣੇ ਸ਼ੂਜ਼ ਪਾ ਕੇ ਮਾਰਕੀਟ ਜਾਣਾ ਚਾਹੁੰਦੇ ਹੋ, ਸੇਮ ਐਸੇ ਜਗ੍ਹਾ ਤੇ ਆ ਕੇ ਆਪਣੇ ਸ਼ੂਜ਼ ਪਾ ਕੇ, ਤਾਂ ਜਿਹੜਾ ਸੱਜੇ ਪਾਸੇ ਵਾਲਾ ਰਸਤਾ ਸਿੱਧਾ ਮਾਰਕੀਟ ਦੇ ਅੰਦਰ ਜਾਂਦਾ ਹੈ। ਮਾਰਕੀਟ ਦੇ ਅੰਦਰ ਹੀ ਵਾਸ਼ਰੂਮ ਦੀ ਸਹੂਲਤ ਮੌਜੂਦ ਹੈ। ਖੱਬੇ ਪਾਸੇ ਇਸ ਤਰਫ ਆਪ ਜੀ ਨੂੰ ਸੈਕੰਡ ਸਾਈਨ ਬੋਰਡ ਨਜ਼ਰ ਆ ਰਿਹਾ ਹੈ। ਇਸ ਤਰਫ ਬਾਬਾ ਜੀ ਦੇ ਬਾਗ ਨੇ, ਖੇਤੀ ਸਾਹਿਬ ਨੇ, ਨਿਸ਼ਾਨ ਸਾਹਿਬ ਨੇ। ਜੋੜੇ ਪਾ ਕੇ ਦਰਸ਼ਨ ਕਰਨਾ ਚਾਹੋ, ਕਰ ਸਕਦੇ ਹੋ। ਮਾਰਕੀਟ ਦੇ ਅੰਦਰ ਆਪ ਜੀ ਨੂੰ ਸ਼ਾਪਿੰਗ ਕਰਨ ਵਾਸਤੇ ਜਾਣਾ ਹੈ, ਇੰਡੀਅਨ ਕਰੰਸੀ ਇਸਤੇਮਾਲ ਨਹੀਂ ਕਰਨੀ। ਅਗਰ ਆਪਨੇ ਕਰੰਸੀ ਐਕਸਚੇਂਜ ਨਹੀਂ ਕਰਵਾਈ, ਮਾਰਕੀਟ ਦੇ ਅੰਦਰ ਕਰੰਸੀ ਐਕਸਚੇਂਜ ਵਾਸਤੇ ਸ਼ਾਪ ਮੌਜੂਦ ਹੈ, ਆਪ ਉੱਥੋਂ ਕਰੰਸੀ ਐਕਸਚੇਂਜ ਕਰਵਾ ਸਕਦੇ ਹੋ। ਗੁਰਦੁਆਰਾ ਸਾਹਿਬ ਦੇ ਅੰਦਰ ਜਗ੍ਹਾ ਜਗ੍ਹਾ ਸਾਈਨ ਬੋਰਡ ਲੱਗੇ ਦੇ ਨੇ, ਜਿਸ ਦੇ ਉੱਪਰ ਇੰਗਲਿਸ਼ ਵਿੱਚ ਤੇ ਪੰਜਾਬੀ ਵਿੱਚ ਲਿਖਿਆ ਹੈ, ਜੋ ਆਪ ਜੀ ਦੀ ਰਹਿਨਮਾਈ ਕਰਦੇ ਰਹਿਣਗੇ। ਅਸੀਂ ਆਸ ਉਮੀਦ ਕਰਨੇ ਜਿੰਨਾ ਵੀ ਤੁਹਾਡਾ ਇੱਥੇ ਟਾਈਮ ਗੁਜ਼ਰੇ, ਅੱਛਾ ਔਰ ਯਾਦਗਾਰ ਗੁਜ਼ਰੇ। ਪਾਕਿਸਤਾਨ ਕਰਤਾਰਪੁਰ ਤੇ ਜੀ ਆਇਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਪਹੁੰਚ ਗਏ ਅੰਦਰ। ਇੱਧਰ ਜੋੜਾ ਘਰ ਆ। ਇੱਥੋਂ ਸਾਹਮਣੇ ਹੀ ਤੁਸੀਂ ਦਰਸ਼ਨ ਦਿਦਾਰੇ ਕਰ ਸਕਦੇ ਆ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਦੇ। ਪਹਿਲਾਂ ਹੁਣ ਸੰਗਤਾਂ ਜਾਣਗੀਆਂ ਸਰੋਵਰ ਤੇ, ਇਹ ਰਸਤਾ ਸਰੋਵਰ ਨੂੰ ਜਾਂਦਾ ਗੈਲਰੀ ਦੇ ਵਿੱਚੋਂ, ਤੇ ਆ ਬਾਹਰ ਕਿਆ ਸੋਹਣਾ ਪਾਰਕ ਆ, ਤੇ ਉਧਰ ਪਿੱਛੇ ਆ ਮਾਰਕੀਟ, ਜੋ ਬਾਅਦ ਚ ਦਿਖਾਵਾਂਗੇ ਤੁਹਾਨੂੰ। ਪਹਿਲਾਂ ਸੰਗਤਾਂ ਕਰਨਗੀਆਂ ਇਸ਼ਨਾਨ। ਕਿਆ ਸੋਹਣਾ ਸ਼ੀਸ਼ੇ ਵਰਗਾ ਸਾਫ਼ ਪਵਿੱਤਰ ਜਲ ਆ ਇੱਥੋਂ ਦੇ ਸਰੋਵਰ ਦਾ। ਸੋ ਦਰਸ਼ਨ ਕਰੋ ਜੀ ਦਰਬਾਰ ਸਾਹਿਬ ਦੇ। ਬਹੁਤ ਹੀ ਖੁੱਲ੍ਹੀ ਡੁੱਲੀ ਜਗ੍ਹਾ, ਕਈ ਏਕੜ ਵਿੱਚ ਫੈਲਿਆ ਹੋਇਆ ਬਾਬੇ ਨਾਨਕ ਦਾ ਇਹ ਦਰਬਾਰ। ਸੰਗਮਰ ਸੰਗਮਰਮਰ ਹੀ ਸੰਗਮਰਮਰ ਚਾਰੋਂ ਪਾਸੇ, ਚਿੱਟਾ ਹੀ ਚਿੱਟਾ, ਮਨ ਲੱਗਦਾ ਆ ਕੇ। ਸੋ ਜ਼ਰੂਰ ਸਾਧ ਸੰਗਤ ਜੀ ਆਓ ਇੱਥੇ ਦਰਸ਼ਨ ਕਰਨ ਲਈ। ਸੋ ਲੈ ਚੱਲਦੇ ਹਾਂ ਹੁਣ ਤੁਹਾਨੂੰ ਦਰਬਾਰ ਸਾਹਿਬ ਵੱਲ। ਸਭ ਤੋਂ ਪਹਿਲਾਂ ਆਉਂਦਾ ਬਾਬੇ ਨਾਨਕ ਦਾ ਖੂਹ। ਇੱਥੋਂ ਹੀ ਬਾਬਾ ਨਾਨਕ ਜੀ ਖੇਤੀ ਕਰਦੇ ਤੇ ਆਪਣੇ ਖੇਤਾਂ ਨੂੰ ਪਾਣੀ ਲਾਉਂਦੇ ਤੇ ਤੇ ਇੱਥੇ ਹੀ ਇੱਕ ਗੋਲਾ ਬੰਬ ਵੀ ਪਿਆ, ਜੋ ਕਹਿੰਦੇ ਆ ਵੀ ਭਾਰਤੀ ਹਵਾਈ ਫੌਜ ਨੇ ਦਰਬਾਰ ਸਾਹਿਬ ਦੇ ਉੱਤੇ ਸੁੱਟਿਆ ਸੀ, ਪਰ ਉਹ ਖੂਹ ਦੇ ਵਿੱਚ ਡਿੱਗ ਗਿਆ। ਦਰਬਾਰ ਸਾਹਿਬ ਨੂੰ ਕੋਈ ਨੁਕਸਾਨ ਨਹੀਂ ਹੋਇਆ। ਸੋ ਭਾਈ ਇਹ ਆ ਉਹ ਗੋਲਾ ਬੰਬ, ਇਤਿਹਾਸ ਵੀ ਇਹਦਾ ਤੁਸੀਂ ਪੜ੍ਹ ਸਕਦੇ ਆ। ਇਹ ਉਹ ਗੋਲਾ ਬੰਬ ਤਾ ਜਿਹੜਾ ਸੁੱਟਿਆ ਤਾ ਕਹਿੰਦੇ ਆ ਭਾਰਤੀ ਫੌਜ ਨੇ। ਸੋ ਪਹਿਲਾਂ ਦਰਬਾਰ ਸਾਹਿਬ ਤੋਂ ਬਾਹਰ ਮਜ਼ਾਰ ਸਾਹਿਬ ਬਣੀ ਹੋਈ ਆ, ਕਿਉਂਕਿ ਜੋ ਬਾਬੇ ਨਾਨਕ ਦੀ ਚਾਦਰ ਸੀ ਉਹ ਸਿੱਖਾਂ ਅਤੇ ਮੁਸਲਿਮ ਭਾਈਚਾਰੇ ਨੇ ਆਪਸ ਦੇ ਵਿੱਚ ਵੰਡ ਲਈ ਸੀ, ਤੇ ਉਹਨਾਂ ਨੇ ਅੱਧੀ ਚਾਦਰ ਅਤੇ ਫੁੱਲਾਂ ਦਾ ਭਾਈ ਇੱਥੇ ਉਹਨਾਂ ਨੇ ਦਫਨਾ ਦਿੱਤੇ ਸੀ। ਇਹ ਉਹ ਮਜ਼ਾਰ ਆ, ਉਹਦੇ ਦਰਸ਼ਨ ਕਰੋ ਤੁਸੀਂ ਹੁਣ। ਤੇ ਆਪਣੇ ਸਿੱਖ ਭਾਈਚਾਰੇ ਨੇ ਅੱਧੀ ਚਾਦਰ ਅਤੇ ਫੁੱਲ ਉਹਨਾਂ ਦਾ ਸੰਸਕਾਰ ਕਰ ਦਿੱਤਾ ਸੀ। ਅੰਦਰ ਵੜਦੀ ਸਾਰ ਹੀ ਪਹਿਲਾ ਸਥਾਨ ਉਹ ਆ ਇਹ, ਦਰਸ਼ਨ ਕਰੋ ਜੀ ਜਿੱਥੇ ਦਾਹ ਸੰਸਕਾਰ ਕਰਿਆ ਸੀ। ਆਓ ਹੁਣ ਤੁਹਾਨੂੰ ਲੈ ਚੱਲੀਏ ਦਰਬਾਰ ਸਾਹਿਬ ਵਿੱਚ। ਦਰਬਾਰ ਸਾਹਿਬ ਉੱਤੇ ਆ, ਸੰਗਤਾਂ ਸਜੀਆਂ ਹੋਈਆਂ। ਨਾਮ ਜਪੋ, ਵੰਡ ਛਕੋ, ਕਿਰਤ ਕਰੋ। ਸਾਹਮਣੇ ਸੋਨੇ ਦੀ ਪਾਲਕੀ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਿਰਾਜਮਾਨ ਆ। ਤੇ ਆਪਾਂ ਦਸਤਾਰਾਂ ਵੀ ਲੈ ਕੇ ਆਏ ਤੇ ਢਾਡੀ ਜਥੇ ਵਾਸਤੇ ਅਤੇ ਸਾਰੇ ਸਿੰਘਾਂ ਵਾਸਤੇ। ਸੋ ਉਹਨਾਂ ਨੂੰ ਭਾਈ ਦਸਤਾਰਾਂ ਜਿਹੜੀਆਂ ਸੌਂਪ ਦਿੱਤੀਆਂ ਗਈਆਂ ਤੇ ਉਹ ਕਹਿੰਦੇ ਬੈਠੋ ਹੁਣ, ਕੀਰਤਨ ਤੋਂ ਬਾਅਦ ਫੇਰ ਅਰਦਾਸ ਹੋਣੀ ਆ। ਸੋ ਸਾਰੀ ਸੰਗਤ ਨੇ ਕੀਰਤਨ ਸਰਵਣ ਕੀਤਾ ਬੈਠ ਕੇ ਤੇ ਉਸ ਤੋਂ ਬਾਅਦ ਅਰਦਾਸ ਦੇ ਵਿੱਚ ਸ਼ਾਮਲ ਹੋਏ।
ਆਓ ਹੁਣ ਤੁਹਾਨੂੰ ਲੈ ਚੱਲਦੇ ਹਾਂ ਲੰਗਰ ਹਾਲ ਵੱਲ। ਪਹੁੰਚ ਗਏ ਜੀ ਆਪਾਂ ਲੰਗਰ ਹਾਲ ਦੇ ਵਿੱਚ। ਇੱਥੋਂ ਬਰਤਨ ਲਏ ਜਾਂਦੇ ਹਾਂ ਅਤੇ ਇੱਧਰ ਬੈਠ ਕੇ ਲੰਗਰ ਫਿਰ ਛਕਿਆ ਜਾਂਦਾ। ਬਹੁਤ ਹੀ ਸਾਫ ਸੁਥਰਾ ਅਤੇ ਖੁੱਲ੍ਹਾ ਡੁੱਲ੍ਹਾ ਹਵਾਦਾਰ ਇਹ ਲੰਗਰ ਹਾਲ ਹੈ। ਇੰਨੀ ਸਾਫ ਸਫਾਈ ਸ਼ਾਇਦ ਹੀ ਕਿਸੇ ਵੀ ਗੁਰੂ ਘਰ ਦੇ ਕਿਸੇ ਲੰਗਰ ਹਾਲ 'ਚ ਹੋਊਗੀ। ਬਹੁਤ ਜ਼ਿਆਦਾ ਸਾਫ ਸਫਾਈ ਦਾ ਖਿਆਲ ਆ ਜਿਹੜਾ ਇੱਥੇ ਰੱਖਿਆ ਗਿਆ। ਸੋ ਬੜੇ ਚਾਅ ਨਾਲ ਸੰਗਤਾਂ ਲੰਗਰ ਛਕਦੀਆਂ। ਇੱਧਰ ਲੰਗਰ ਆ ਜਿਹੜਾ ਤਿਆਰ ਕਰਿਆ ਜਾਂਦਾ। ਇੱਧਰ ਵੀ ਦੇਖੋ ਸਾਫ ਸਫਾਈ ਦਾ ਪੂਰਾ ਖਿਆਲ ਆ ਜਿਹੜਾ ਰੱਖਿਆ ਗਿਆ। ਬੀਬੀਆਂ ਲੰਗਰ ਤਿਆਰ ਕਰਦੀਆਂ ਹੋਈਆਂ ਅਤੇ ਇੱਧਰ ਭਾਈ ਸੰਗਤਾਂ ਸੇਵਾ ਕਰਦੀਆਂ ਬਰਤਨਾਂ ਦੀ। ਹਾਂਜੀ, ਆ ਜਾਓ ਜੀ, ਹੁਣ ਤੁਹਾਨੂੰ ਦਿਖਾਉਂਦੇ ਹਾਂ ਇੱਥੋਂ ਦੀ ਮਾਰਕੀਟ। ਤੁਸੀਂ ਦੇਖੋ ਮਾਰਕੀਟ, ਉਦੋਂ ਤੱਕ ਤੁਹਾਨੂੰ ਦੱਸਦੇ ਹਾਂ ਵੀ ਪ੍ਰੋਸੈਸ ਕਿਆ ਏ। ਪ੍ਰੋਸੈਸ ਆ ਜਿਹੜਾ ਭਾਈ ਉਹ ਇਹ ਆ ਪਾਕਿਸਤਾਨ ਆਉਣ ਦਾ ਵੀ ਇੱਕ ਤਾਂ ਤੁਹਾਡੇ ਕੋਲ ਜਿਹੜਾ ਪਾਸਪੋਰਟ ਆ ਉਹ ਜ਼ਰੂਰ ਚਾਹੀਦਾ। ਉਹਦੇ ਉੱਤੇ ਵੀਜ਼ਾ ਤਾਂ ਨਹੀਂ ਲੱਗਦਾ, ਪਰ ਪਾਸਪੋਰਟ ਆ ਜਿਹੜਾ ਉਹ ਸਕੈਨ ਜ਼ਰੂਰ ਕਰਿਆ ਜਾਂਦਾ। ਅਤੇ ਇੱਥੇ ਵੀਹ ਡਾਲਰ ਫੀਸ ਆ ਜਿਹੜੀ ਉਹ ਲੱਗਦੀ ਆ ਆਪਣੀ, ਲਗਭਗ ਅਠਾਰਾਂ ਕੁ ਸੌ ਰੁਪਈਆ ਖਰਚਾ ਆਉਂਦਾ ਜਿਹੜੀ ਫੀਸ ਆਪਾਂ ਇੱਧਰ ਭਰਦੇ ਹਾਂ, ਪਰ ਉਹ ਇਹ ਡਾਲਰਾਂ 'ਚ ਲੈਂਦੇ ਹਾਂ। ਡਾਲਰ ਤੁਸੀਂ ਆਪਣੇ ਵੀ ਲੈ ਕੇ ਆ ਸਕਦੇ ਆ ਅਤੇ ਡਾਲਰ ਇੱਥੇ ਵੀ ਜਿੱਥੇ ਆਪਾਂ ਨੇ ਇਮੀਗ੍ਰੇਸ਼ਨ ਕਰਾਈ ਆ ਪਹਿਲਾਂ, ਉੱਥੋਂ ਵੀ ਡਾਲਰਾਂ ਜਿਹੜੇ ਆਪਾਂ ਨੂੰ ਮਿਲ ਜਾਂਦੇ ਆ। ਅਤੇ ਤੁਸੀਂ ਔਨਲਾਈਨ ਵੀ ਅਪਲਾਈ ਕਰ ਸਕਦੇ ਆ। ਜੇ ਤੁਸੀਂ ਔਨਲਾਈਨ ਆਪ ਨਹੀਂ ਅਪਲਾਈ ਕਰ ਸਕਦੇ ਤਾਂ ਤੁਸੀਂ ਕਿਸੇ ਕੈਫੇ 'ਤੇ ਜਾ ਕੇ ਵੀ ਪੰਦਰਾਂ ਦਿਨ ਪਹਿਲਾਂ ਅਪਲਾਈ ਕਰ ਸਕਦੇ ਆ। ਪੰਦਰਾਂ ਕੁ ਦਿਨ ਦੇ ਵਿੱਚ ਵਿੱਚ ਆਪਾਂ ਨੂੰ ਫਿਰ ਇੱਥੇ ਆਉਣ ਦਾ ਜੋ ਸੁਭਾਗ ਆ ਉਹ ਪ੍ਰਾਪਤ ਹੋ ਜਾਂਦਾ। ਅਤੇ ਇੱਕ ਕਰੋਨਾ ਦੀ ਰਿਪੋਰਟ ਆ ਜਿਹੜੀ ਉਹ ਵੀ ਲਾਜ਼ਮੀ ਆ, ਉਹ ਵੀ ਤੁਸੀਂ ਆਪਣਾ ਟੈਸਟ ਕਰਵਾ ਲਿਓ, ਸੌ ਕੁ ਰੁਪਈਆ ਲੱਗਦਾ ਉਹਦਾ, ਉਹ ਰਿਪੋਰਟ ਬਣਾ ਦਿੰਦੇ ਆ। ਕਰੋਨਾ ਦੀ ਰਿਪੋਰਟ ਵੀ ਲਾਜ਼ਮੀ ਹੈ ਇੱਥੇ ਆਉਣ ਲੱਗੇ। ਪਾਸਪੋਰਟ ਚਾਹੀਦਾ, ਕਰੋਨਾ ਦੀ ਰਿਪੋਰਟ ਚਾਹੀਦੀ ਆ, ਵੀਹ ਡਾਲਰ ਚਾਹੀਦੇ ਆ ਤੁਹਾਡੇ ਕੋਲ ਅਤੇ ਕਰੰਸੀ ਆ ਜਿਹੜੀ ਤੁਸੀਂ ਇੱਥੇ ਆ ਕੇ ਆਪਣੀ ਚੇਂਜ ਕਰਵਾ ਸਕਦੇ ਆ। ਅਤੇ ਜਿਹੜੀ ਇੱਧਰਲੀ ਕਰੰਸੀ ਉਹ ਦੁਬਾਰਾ ਵਾਪਸ ਆਪਾਂ ਨੇ ਭਾਰਤ ਨਹੀਂ ਲੈ ਕੇ ਜਾਣੀ, ਨਹੀਂ ਤੁਸੀਂ ਉੱਥੇ ਇਮੀਗ੍ਰੇਸ਼ਨ ਵਾਲਿਆਂ ਨੇ ਫਿਰ ਉਲਝਾ ਲੈਣੇ ਆ। ਸੋ ਇਹ ਕੁਛ ਜ਼ਰੂਰੀ ਗੱਲਾਂ ਜਿਹੜੀਆਂ ਇੱਧਰ ਆਉਣ ਵਾਸਤੇ ਜ਼ਰੂਰੀ ਆ। ਕਰੋਨਾ ਦੀ ਰਿਪੋਰਟ ਆ ਜਿਹੜੀ ਉਹ ਜ਼ਰੂਰ ਭਾਈ ਆਪਣੀ ਕਰਵਾ ਲਿਓ ਅਤੇ ਸੱਤ ਕਿਲੋ ਵਜਨ ਆ ਜਿਹੜਾ ਤੁਸੀਂ ਇੱਥੇ ਲੈ ਕੇ ਆ ਸਕਦੇ ਆ ਅਤੇ ਇੱਧਰੋਂ ਸੱਤ ਕਿਲੋ ਹੀ ਲਿਜਾ ਸਕਦੇ ਆ, ਟੋਟਲ ਸੱਤ ਕਿਲੋ। ਕਰੰਸੀ ਇੱਥੇ ਮਾਰਕੀਟ 'ਚ ਵੀ ਤੁਸੀਂ ਆਪਣੀ ਆ ਕੇ ਚੇਂਜ ਕਰਵਾ ਸਕਦੇ ਆ।
ਬਹੁਤ ਖੁੱਲ੍ਹੀ ਡੁੱਲੀ ਮਾਰਕੀਟ ਆ।
ਬਾਰਾਂ ਸੌ ਦਾ ਕਹਿੰਦੇ ਆ ਜੀ ਇੰਡੀਅਨ।
ਆਹ
ਹਾਂਜੀ ਭਾਜੀ, ਬਾਰਾਂ ਬਾਰਾਂ ਸੌ ਵੈਲਵਟ ਦਾ, ਜਿਹੜਾ ਮਰਜ਼ੀ ਲੈ ਲਓ ਕਲਰ।
ਤੁਹਾਡਾ ਇਹਦਾ ਮਾਨ ਕਰਕੇ ਲਾ ਦਿੰਦੇ ਆ ਰੇਟ।
ਮੇਰੀ ਭੈਣ, ਇਸ ਤੋਂ ਥੱਲੇ ਤੇ ਹੈ ਨਹੀਂ। ਇਹਦੇ ਵਿੱਚ ਤੇ ਐਵੇਂ ਬਹਿਸ ਕਰਨਾ ਜਿਹੜਾ ਉਹ ਬੇਫਜ਼ੂਲ ਹੈ।
ਅੱਛਾ, ਲੱਗਿਆ ਕਿਹੜਾ?
ਹਾਂ, ਇਹਦੇ ਵਿੱਚ ਭਾਜੀ ਹੈ ਨਹੀਂ। ਇਹ ਇੰਡੀਅਨ ਸਾਢੇ ਗਿਆਰਾਂ ਸੌ ਦਾ ਹੱਕਾ ਸੱਚਾ ਸਾਡਾ ਪੈਂਦਾ ਹੈ, ਆਪਣੀ ਖਰੀਦ ਪੰਜਾਹ ਰੁਪਏ।
ਭਾਜੀ ਬੁਲਾਉਂਦੇ ਜੇ ਵੀ।
ਪੰਜਾਬੀ ਜੁੱਤੀ ਦਾ ਵੀ ਪੰਜਾਬੀ ਪੂਰਾ ਬੜਾ ਭੰਡਾਰ ਆ ਉਰੇ।
ਬਹੁਤ ਬੜਾ ਭੰਡਾਰ ਆ ਪੰਜਾਬੀ
ਖਰੀਦਦਾਰੀ ਬਹੁਤ ਕਰਦੇ ਆ ਪੰਜਾਬੀ। ਹਾਂ ਬਈ,
ਪੈਸੇ ਦੋ ਜੀ, ਕੈਸ਼ ਦੋ।
ਬਣਿਆ ਕੁਛ?
ਇੰਡੀਆ ਦਾ ਬਾਰਾਂ ਸੌ, ਇੱਧਰਲਾ ਲਾ ਲਓ ਕਿੰਨਾ ਬਣਿਆ।
ਲੈ ਬਈ, ਕਰਤੀ ਬੀਬੀਆਂ ਨੇ ਸ਼ਾਪਿੰਗ ਸ਼ੁਰੂ।
ਇਹ ਕੀ ਏ? ਦਿਲ ਕਰੇ ਚੁੰਨੀ ਰੱਖ ਲਓ, ਨਾ ਦਿਲ ਕਰੇ ਨਾ।
ਮਾਮੀ ਲਿਆ ਕੁਛ?
ਅੱਗੇ ਨਹੀਂ ਵਧੀਆ। ਲਓ ਜੀ।
ਹਾਂਜੀ।
ਦੋ ਤੋਂ ਬਾਅਦ ਫਿਰ ਆਪਣਾ ਦਰਬਾਰ ਸਾਹਿਬ ਜਾ ਕੇ ਜਲ ਲੈਣਾ ਤੇ ਆਪਣਾ ਪਿੰਨੀ ਪ੍ਰਸ਼ਾਦ ਲੈਣਾ।
ਲਓ ਜੀ, ਪੂਰੇ ਖੁੱਲ੍ਹੇ ਮਨ ਨਾਲ ਖਰੀਦਦਾਰੀ ਕਰੀ ਆ ਸੰਗਤਾਂ ਨੇ ਅਤੇ ਕੱਪੜਾ ਤਾਂ ਇੱਥੇ ਦਾ ਕਹਿੰਦੇ ਲਾਜਵਾਬ ਆ ਪੂਰਾ। ਬੋਸ਼ਕੀ ਦੇ ਕੁੜਤੇ ਅਤੇ ਹੋਰ ਕੱਪੜਾ ਲੀੜਾ ਬੀਬੀਆਂ ਵਾਲਾ ਅਤੇ ਇੱਧਰ ਡਰਾਈ ਫਰੂਟ, ਇਹ ਵੀ ਪੂਰਾ ਮਸ਼ਹੂਰ ਆ ਪਾਕਿਸਤਾਨ ਦਾ। ਡਰਾਈ ਫਰੂਟ ਵੀ ਬਹੁਤ ਲੈ ਕੇ ਜਾਂਦੇ ਆ ਇੱਥੋਂ। ਡਰਾਈ ਫਰੂਟ ਲੈਣ ਤੋਂ ਬਾਅਦ ਆਪਾਂ ਆ ਗਏ ਦੁਬਾਰਾ ਦਰਬਾਰ ਸਾਹਿਬ। ਇੱਥੋਂ ਲਈਏ ਹੁਣ ਪਿੰਨੀ ਪ੍ਰਸ਼ਾਦ। ਘਰ ਵਾਸਤੇ ਪ੍ਰਸ਼ਾਦ ਆਪਾਂ ਲੈ ਲਿਆ। ਅਤੇ ਇੱਧਰ ਉਹ ਸਾਹਮਣੇ ਆ ਨਿਸ਼ਾਨ ਸਾਹਿਬ, ਉਸ ਦੇ ਪਿਛਲੇ ਪਾਸੇ ਆ ਗੁਰੂ ਨਾਨਕ ਦੇਵ ਜੀ ਦੇ ਖੇਤ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਅਤੇ ਇੱਧਰ ਵਾਲਾ ਭਾਈਚਾਰਾ ਪੂਰਾ ਭਾਈ ਜੱਫੀਆਂ ਪਾ ਪਾ ਮਿਲਦਾ ਅਤੇ ਪੰਜਾਬੀਆਂ ਦਾ ਹਾਲ ਚਾਲ ਪੁੱਛਦਾ ਸਾਰਿਆਂ ਦਾ, ਪਿਆਰ ਬਹੁਤ ਆ। ਹੁਣ ਜਾ ਰਹੇ ਹਾਂ ਜੀ ਗੁਰੂ ਨਾਨਕ ਪਾਤਸ਼ਾਹ ਦੇ ਖੇਤ ਵੇਖਣ ਤੇ ਉਹ ਖੇਤੀ ਕਰਦੇ ਤੇ ਸਾਈਡ ਤੇ ਰਹਿ ਗਿਆ ਆਪਣਾ ਗੁਰੂ ਘਰ। ਇੱਧਰ ਆ ਰਹੀਆਂ ਸੰਗਤਾਂ ਸਾਰੀਆਂ। ਮੁੰਡਾ ਕੈਨੇਡਾ ਵਾਲਾ, ਇਹਦੀ ਵੀ ਅਰਦਾਸ ਕਰੀ ਅੱਜ ਇਹਨੂੰ ਪੀ ਆਰ ਮਿਲ ਜਾਵੇ, ਮੈਨੂੰ ਆਈਫੋਨ ਮਿਲ ਜਾਵੇ।
ਅਰੇ ਮਤਲਬ ਨੂੰ ਕਰੀਏ ਫਿਰ ਤਾਂ।
ਇਹ ਇੱਕਣੇ ਆ ਜੀ, ਉੱਥੇ ਗੁਰੂ ਘਰ ਵੀ ਤਾਂ ਮਤਲਬ ਨੂੰ ਕਰਕੇ ਆਉਣੇ ਆ। ਆਜੋ ਜੀ, ਆਜੋ।
ਕੀ ਕਰਨ ਜਾਣਾ ਉੱਥੇ ਤੂੰ?
ਦੇਖੋ ਜੀ, ਖੰਡਾ ਸਾਹਿਬ ਬਣਾਇਆ ਹੋਇਆ।
ਲਓ ਜੀ, ਬਾਬਾ ਜੀ ਦੇ ਬਾਗ ਆਹ ਸਾਰੇ ਖੇਤ ਆ ਜਿੱਥੇ ਗੁਰੂ ਨਾਨਕ ਪਾਤਸ਼ਾਹ ਖੇਤੀ ਕਰਦੇ ਤੇ ਉਹ ਸਾਹਮਣੇ ਆ ਗੁਰੂ ਨਾਨਕ ਪਾਤਸ਼ਾਹ ਦਾ ਬਾਗ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਸੋ ਜੇ ਭਾਈ ਬਲੌਗ 'ਚ ਕੋਈ ਕਮੀ ਰਹਿ ਗਈ ਹੋਵੇ, ਕਿਉਂਕਿ ਆਪਾਂ ਕੋਈ ਪ੍ਰੋਫੈਸ਼ਨਲ ਬਲੌਗਰ ਤਾਂ ਹੈ ਨਹੀਂ, ਜੱਟ ਸੌਦਾ ਜਿਹਾ ਤੋਰਿਆ ਵਾ ਇੱਕ ਆਪਾਂ, ਪਰ ਕੁਛ ਨਾ ਕੁਛ ਦਿਖਾਈ ਜਾਈਦਾ। ਅਮਰੂਦਾਂ ਦੇ ਬਾਗ ਆ, ਅਮਰੂਦ ਸੰਗਤਾਂ ਖਾਂਦੀਆਂ ਇੱਥੋਂ ਫਿਰ ਤੋੜ ਤੋੜ ਕੇ, ਅਤੇ ਇੱਥੋਂ ਮਿੱਟੀ ਵੀ ਲੈ ਕੇ ਜਾਂਦੇ ਹਾਂ। ਵੈਸੇ ਮਿੱਟੀ ਲਿਜਾਣ ਦੀ ਮਨਾਹੀ ਆ, ਉੱਥੇ ਕਢਵਾ ਲੈਂਦੇ ਹਾਂ, ਪਰ ਜੇ ਬਾਬਾ ਨਾਨਕ ਚਾਹੇ ਤਾਂ ਕਈ ਸੰਗਤਾਂ ਦੀ ਮਿੱਟੀ ਹੈ ਜਿਹੜੀ ਆਪਣੇ ਵਤਨ ਪਹੁੰਚ ਵੀ ਜਾਂਦੀ ਆ ਭਾਰਤ 'ਚ। ਸੋ ਸਾਰੀਆਂ ਸੰਗਤਾਂ ਪਹਿਲਾਂ ਉੱਧਰ ਮੱਥਾ ਟੇਕ ਕੇ ਆ ਕੇ ਫਿਰ ਇੱਧਰ ਭਾਈ ਗੁਰੂ ਜੀ ਦੇ ਬਾਗਾਂ ਦੇ ਦਰਸ਼ਨ ਕਰਦੀਆਂ। ਸੋ ਜ਼ਰੂਰ ਵੀਡੀਓ ਮੇਰੀ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਚੱਲੀਆਂ ਸੰਗਤਾਂ ਵਾਪਸ ਹੁਣ। ਮਹਾਰਾਜ ਸੱਚੇ ਪਾਤਸ਼ਾਹ ਫੇਰ ਬੁਲਾਇਓ ਦੁਬਾਰਾ। ਉਹ ਜੀ ਚੱਲੇ ਆਪਣੇ ਵਤਨਾਂ ਨੂੰ ਵਾਪਸ ਹੁਣ। ਬਾਬੇ ਨਾਨਕ ਦੀ ਧਰਤੀ ਨੂੰ ਕਰਕੇ ਨਮਸਕਾਰ, ਟਾਟਾ ਬਾਏ ਬਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਜੀ, ਠੀਕ ਠਾਕ ਜੀ, ਬਹੁਤ ਵਧੀਆ ਹੋ ਗਈ, ਬਹੁਤ ਵਧੀਆ।
ਹਾਂਜੀ, ਹੋ ਗਈ ਵਧੀਆ ਦਰਸ਼ਨ ਹੋ ਗਏ। ਵਧੀਆ ਜੀ,
ਹਾਂ ਵੀ ਪੁੱਤਰਾ, ਤੈਨੂੰ ਹੁਣ ਅਗਲੀ ਵਾਰ ਲੈ ਕੇ ਜਾਊਂਗੇ।
ਇਹਨੇ ਤਾਂ ਬਹੁਤ ਤੜਫਾਇਆ ਸਾਨੂੰ ਵੀ ਭਰਾ।
ਇਹ ਬਿਨਾਂ ਪਾਸਪੋਰਟ ਤੇ ਰਹਿ ਗਿਆ ਭਾਈ ਵਿਚਾਰਾ।
ਇਹਨੇ ਸਾਡੀ ਬੱਸ ਕਰਾਈ ਪਈ ਹੈ, ਇੱਧਰ ਚਲੋ, ਉੱਧਰ ਚਲੋ, ਉੱਧਰ ਚਲੋ, ਇੱਧਰ ਚਲੋ।